ਨਿਤ ਨਵੇਂ ਫਿਤਨੇ।
हिंदुस्तान और पाकिस्तान के बीच में बस बॉर्डर।
ਮੈਂ ਤੁਹਾਨੂੰ ਅ, ਮਿੱਟੀ ਦਾ ਪੁਤਲਾ Song ਤੋਂ ਜਾਣਦੀ ਹਾਂ। ਆਈ ਨੋ ਹਰਮਨਜੀਤ ਹੁਣਾਂ ਦਾ ਲਿਖਿਆ ਹੋਇਆ, ਪਰ ਜਦੋਂ ਤੁਸੀਂ ਇੰਨੇ ਇੰਟੈਂਸ, ਇੰਨੇ ਇਸ ਤਰ੍ਹਾਂ ਦਾ ਗਾਣਾ ਗਾਉਂਦੇ ਹੋ,
ਜੀ ਜੀ ਜੀ
ਕੀ ਉਹ ਤੁਹਾਡੇ ਤੇ ਬਹੁਤ ਦੂਰ ਤੱਕ ਇੰਪੈਕਟ ਕਰਦਾ?
ਬਿਲਕੁਲ। ਜਦੋਂ ਬੇਸਿਕਲੀ ਮੈਨੂੰ ਲੱਗਦਾ ਕਿ ਜਦੋਂ ਆਪਾਂ ਕੋਈ ਗੀਤ ਗਾਉਂਦੇ ਹਾਂ, ਉਹ ਇਮੋਸ਼ਨਸ ਤੁਹਾਡੇ ਅੰਦਰ ਹੋਣੇ ਚਾਹੀਦੇ ਤਾਂ ਹੀ ਕੋਈ ਫੀਲ ਕਰ ਸਕਦਾ। ਔਰ ਜਦੋਂ ਗਾਣਾ ਆਪਾਂ ਰਿਕਾਰਡ ਕਰਦੇ ਹਾਂ, ਜਦੋਂ ਇਮੋਸ਼ਨ ਨਹੀਂ ਹੁੰਦੇ ਤਾਂ ਉਹ ਨਹੀਂ ਫੀਲ ਹੁੰਦਾ ਕਿਸੇ ਨੂੰ ਵੀ। ਜਿਵੇਂ ਤੁਸੀਂ ਸੁਣਿਆ ਹੋਊਗਾ, ਜਿੰਨੀ ਵਾਰੀ ਸੁਣੋਗੇ ਉਹ ਇਮੋਸ਼ਨ ਜਿਹੜਾ ਅਸੀਂ ਰਿਕਾਰਡ ਕਰ ਲਈਦਾ। ਸੋ ਮੇਰੇ 'ਤੇ ਬਹੁਤ ਇੰਪੈਕਟ ਹੁੰਦਾ ਇਹਨਾਂ ਚੀਜ਼ਾਂ ਦਾ।
ਜੇ ਹੁਣ ਅਸੀਂ ਫਿਲਮ ਦੀ ਗੱਲ ਕਰੀਏ Shahkot, ਇਹਦੇ ਵਿੱਚ ਕਿਤੇ ਨਾ ਕਿਤੇ ਦੋਵੇਂ ਪੰਜਾਬਾਂ ਦੇ ਰਿਲੇਸ਼ਨਸ ਦੀ ਗੱਲ ਆਉਂਦੀ ਹੈ, ਜੋ ਮੈਨੂੰ ਸਮਝ ਲੱਗਿਆ।
ਜੀ ਜੀ ਜੀ
ਸੋ ਇਹ ਮਿੱਟੀ ਦਾ ਪੁਤਲਾ ਕਿਤੇ ਇਹ ਸਫ਼ਰ ਆ ਕੇ ਮਿਲਦਾ?
ਬਿਲਕੁਲ। ਮੈਂ ਹੁਣ ਤੱਕ ਵੈਸੇ ਕਾਫੀ ਫਿਲਮਾਂ ਵਿੱਚ ਆਪਾਂ ਉੱਧਰਲੇ ਪੰਜਾਬ ਦਾ ਜ਼ਿਕਰ ਕੀਤਾ ਐਂਡ ਲਹਿੰਦਾ ਚੜ੍ਹਦਾ ਪੰਜਾਬ ਇੱਕੋ ਹੀ ਨੇ। ਸੋ ਮੈਨੂੰ ਲੱਗਦਾ ਕਿ ਇਹੋ ਜਿਹੀਆਂ ਫਿਲਮਾਂ ਕਰਨੀਆਂ ਚਾਹੀਦੀਆਂ, ਕਿਉਂਕਿ ਉਹਦੇ ਨਾਲ ਜਿਹੜਾ ਉਹ ਪਿਆਰ ਬਰਕਰਾਰ ਰਹਿੰਦਾ ਅਤੇ ਹੋਰ ਵਧੂਗਾ। ਆਉਣ ਵਾਲੇ ਸਮੇਂ 'ਚ ਲਾਂਘਾ ਖੁੱਲ੍ਹਿਆ, ਹੋ ਸਕਦਾ ਹੌਲੀ ਹੌਲੀ ਬਾਰਡਰ ਵੀ ਖੁੱਲ੍ਹ ਜਾਣ।
ਇਹ ਜਿਹੜਾ Gurshabad, ਇਹ ਜਿਹੜਾ ਕੈਨੇਡਾ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਦੋਵੇਂ ਪੰਜਾਬ ਜਿਹੜੇ ਆ ਦੁਬਾਰਾ ਤੋਂ ਜੁੜਦੇ ਆ, ਜਿਹੜੇ ਸਾਡੇ ਵਿਛੜੇ ਹੋਏ ਪੰਜਾਬ ਹੈ, ਤੇ ਤੁਹਾਡੀ Shahkot ਫਿਲਮ ਤੋਂ ਤੁਸੀਂ ਕੀ ਉਮੀਦ ਕਰਦੇ ਹੋ ਇੱਥੇ ਜਦੋਂ ਉਹ ਚੱਲੇਗੀ?
ਜੀ। ਮੈਂ ਉਮੀਦ ਕਰਦਾ ਕਿ ਲੋਕਾਂ ਨੂੰ ਪਹਿਲੀ ਗੱਲ ਤਾਂ ਮਜ਼ਾ ਆਊਗਾ ਵੇਖਣ ਦਾ, ਕਿਉਂਕਿ ਬਹੁਤ ਮਿਹਨਤ ਕੀਤੀ ਔਰ ਕਹਾਣੀ ਬਹੁਤ ਵਧੀਆ ਫਿਲਮ ਦੀ, ਔਰ ਉਹ ਕਹਾਣੀ ਲਾਈਕ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਨਾਲ ਅਟੈਚਡ ਹੋਊਗੀ, ਕਿਉਂਕਿ ਪਰਿਵਾਰ ਦੀ ਗੱਲ ਹੈਗੀ ਵਿੱਚ ਉਹਦੇ। ਪਰ ਉਹ ਜਿਹੜੀ ਕਹਾਣੀ ਆ ਉਹ ਵਾਪਸੀ ਦੀ ਕਹਾਣੀ ਆ, ਆਉਣ ਦੀ ਕਹਾਣੀ ਨਹੀਂ। ਸੋ ਮੈਨੂੰ ਲੱਗਦਾ ਕਿ ਲੋਕ ਇੱਕ ਫੈਮਿਲੀ ਫਿਲਮ ਵੇਖਣਗੇ, ਜਿਹਦੇ ਵਿੱਚ ਫਨ ਵੀ ਆ, ਜਿਹਦੇ ਵਿੱਚ ਰੋਮਾਂਸ ਵੀ ਆ ਅਤੇ ਜਿਹਦੇ ਵਿੱਚ ਇੱਕ ਇੱਕ ਇਨਫੋਰਮੇਸ਼ਨ ਵੀ ਆ।
Gurshabad, ਜਿਹੜੀ Shahkot ਫਿਲਮ ਹੈ, ਉਹਦੇ 'ਚ ਉਹਦੇ ਨਾਲ ਤੁਸੀਂ ਕਿਸ ਤਰ੍ਹਾਂ ਜੁੜੇ ਤੇ ਕਿਸ ਤਰ੍ਹਾਂ ਫੀਲ ਕਰਦੇ ਹੋ ਓਵਰਆਲ?
ਮੈਂ ਫਿਲਮ ਨਾਲ ਬਹੁਤ ਜੁੜਿਆ। ਮੇਰੇ ਜਿਹੜੇ ਡਾਇਰੈਕਟਰ ਨੇ ਸਾਡੇ ਰਾਜੀਵ ਢਿੰਗਰਾ ਭਾਜੀ, ਉਹਨਾਂ ਨਾਲ ਮੈਂ ਕਾਫੀ ਸਮੇਂ ਤੋਂ, ਕਾਲਜ ਟਾਈਮ ਤੋਂ, ਕਿਉਂਕਿ ਸਾਡੇ ਪਹਿਲਾਂ ਕਾਲਜ ਥੀਏਟਰ ਕਰਾਉਂਦੇ ਸੀ, ਡਾਇਰੈਕਟਰ ਸੀਗੇ ਉੱਥੇ, ਕਾਫੀ ਸਮੇਂ ਤੋਂ ਜੁੜਿਆ ਹੋਇਆ। ਅਤੇ ਫਿਲਮ ਮੈਂ ਡੇਢ ਦੋ ਸਾਲ ਪਹਿਲਾਂ ਉਹਨਾਂ ਕੋਲ ਸੁਣੀ ਸੀ ਅਤੇ ਮੈਨੂੰ ਬਹੁਤ ਵਧੀਆ ਲੱਗੀ। ਮੈਂ ਕਿਹਾ ਮੈਂ ਕਰੂੰਗਾ ਜ਼ਰੂਰ। ਸੋ ਅਸੀਂ ਫਿਰ ਇੱਦਾਂ ਹੀ ਹੌਲੀ ਹੌਲੀ ਕਾਫਲਾ ਬਣਿਆ।
ਤੁਹਾਡੇ ਨਾਲ ਬਹੁਤ ਸਾਰਾ ਯੂਥ ਜੁੜਿਆ ਹੋਇਆ ਹੈ ਐਂਡ ਤੁਹਾਨੂੰ ਪਤਾ ਹੈ ਕਿ ਇੱਥੇ ਕੈਨੇਡਾ ਦੇ ਵਿੱਚ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਵੀ ਨੇ ਤੇ ਬਹੁਤ ਸਾਰੇ ਪਹਿਲਾਂ ਤੋਂ ਸੈਟਲਡ ਸਾਊਥ ਏਸ਼ੀਅਨ ਜਾਂ ਪੰਜਾਬੀਜ਼ ਵੀ ਹੈਗੇ ਨੇ।
ਜੀ ਜੀ
ਯੂਥ ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ, ਉਹਨਾਂ ਨੂੰ ਤੁਸੀਂ ਇਹਨਾਂ ਦਿਨਾਂ ਦੇ ਵਿੱਚ, ਇਸ ਟਾਈਮ ਦੇ ਵਿੱਚੋਂ ਲੰਘਦੇ ਆ, ਕੀ ਪਰਸਨਲੀ ਕਹੋਗੇ?
ਮੈਂ ਤਾਂ ਇਹੋ ਕਹਿਣਾ ਚਾਹੂੰਗਾ ਕਿ ਮਤਲਬ ਸਬਰ ਰੱਖਣ, ਕਿਉਂਕਿ ਸਬਰ ਦੇ ਨਾਲ ਦੀ ਕੋਈ ਚੀਜ਼ ਨਹੀਂ ਆ। ਐਂਡ I ਨੋ ਉਹਨਾਂ ਨੇ ਬਹੁਤ ਮਿਹਨਤ ਕੀਤੀ ਆ ਐਂਡ ਮਾਪਿਆਂ ਦੇ ਪੈਸੇ, ਕਈਆਂ ਨੇ ਜ਼ਮੀਨਾਂ ਵੇਚੀਆਂ ਹੋਣਗੀਆਂ, ਕਈਆਂ ਨੇ ਕਿਤੇ ਉਧਾਰੇ ਫੜੇ ਹੋਣਗੇ। ਪਰ ਮੈਨੂੰ ਲੱਗਦਾ ਕਿ ਸਾਰਾ ਕੁਝ ਸਹੀ ਹੋ ਜਾਊਗਾ, ਕਿਉਂਕਿ ਇੱਦਾਂ ਮੈਨੂੰ ਲੱਗਦਾ, ਮੈਂ ਅੱਗੇ ਕਹਿੰਦਾ ਹੁੰਦਾ ਕਿਸੇ ਨੂੰ, ਮੁੰਡਾ ਸੀਗਾ ਮੇਰਾ ਫਰੈਂਡ ਹੀ ਆ, ਉਹਨੂੰ ਮੈਂ ਕਿਹਾ ਕੈਨੇਡਾ ਆਇਆ ਤੇ ਕੋਈ ਇੱਕ ਦਿਨ ਨਹੀਂ ਮੁੜਦਾ ਤੇ ਨਹੀਂ ਭੇਜਦੇ ਤੁਹਾਨੂੰ ਵਾਪਸ, ਸੋ don't worry. ਪਰ ਇਸ ਸਮੇਂ ਉਹਨਾਂ ਨੂੰ ਹਾਲਾਤ ਸਹੀ ਕਰਨ ਲਈ ਕਾਫੀ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ, ਕਿਉਂਕਿ ਨਾ ਕੰਮ ਹੈਗਾ, ਨਾ ਹੀ ਕੋਈ ਉਹਨਾਂ ਨੂੰ ਲੱਗ ਰਿਹਾ ਕਿ ਸਾਡਾ ਫਿਊਚਰ ਸਿਕਿਉਰ ਆ। ਬਟ ਕੋਈ ਨਹੀਂ, ਸਭ ਹੱਲ ਹੋ ਜਾਂਦੇ ਹੁੰਦੇ ਆ। ਜ਼ਿੰਦਗੀ ਨਾਲੋਂ ਵੱਡੀ ਚੀਜ਼ ਕੋਈ ਨਹੀਂ ਆ। ਸੋ ਜ਼ਿੰਦਗੀ ਦਾ ਆਨੰਦ ਮਾਣਨ ਜ਼ਿੰਦਗੀ ਨੂੰ। ਠੀਕ ਆ, ਡਿਫੀਕਲਟੀਜ਼ ਆਉਣੀ ਆਉਂਦੀਆਂ ਨੇ, ਹਰ ਕਿਸੇ ਦੇ ਗ੍ਰਾਫ ਹੈ, ਇੱਕ ਗ੍ਰਾਫ ਠਾਂ ਵੀ ਜਾਣਾ ਤਾਂ ਵੀ ਜਾਣਾ। ਕੋਈ ਨਹੀਂ, ਸਭ ਸਹੀ ਹੋਊਗਾ। ਮੈਨੂੰ ਲੱਗਦਾ ਕਿ ਸਾਰਾ ਕੁਝ ਵਧੀਆ ਹੋਊਗਾ, ਕੋਈ ਵੀ ਕੋਈ ਗਲਤ ਸਟੈਪ ਨਾ ਚੁੱਕੇ ਬਸ।
ਆਖਿਰ ਦੇ ਵਿੱਚ ਕੋਈ ਮੈਸੇਜ ਫਿਲਮ ਨੂੰ ਲੈ ਕੇ ਜਾਂ ਓਵਰਆਲ ਜਿਹੜੇ ਤੁਹਾਡੇ ਤੁਹਾਡੇ ਖਾਸ ਕਰਕੇ ਇੱਕ ਯੂਨੀਕ ਜਿਹੜਾ ਨੀਸ਼ ਫੋਲੋਇੰਗ ਹੈ?
ਮੈਨੂੰ ਲੱਗਦਾ ਕਿ ਪਹਿਲਾਂ ਤਾਂ ਜ਼ਰੂਰ ਫਿਲਮ ਵੇਖਿਓ, ਚਾਰ ਅਕਤੂਬਰ ਨੂੰ ਆ ਰਹੀ ਹੈ ਸਾਡੀ Shahkot ਫਿਲਮ। ਤੇ ਦੂਜੀ ਗੱਲ ਇਹ ਹੈ ਕਿ ਮੈਨੂੰ ਲੱਗਦਾ ਕਿ ਹਮੇਸ਼ਾ ਸਾਨੂੰ ਚੰਗੇ ਮਿਊਜ਼ਿਕ ਨੂੰ, ਚੰਗਾ ਮਾੜਾ ਵੈਸੇ ਕੁਛ ਨਹੀਂ ਹੁੰਦਾ, ਪਰ ਇੱਕ ਕੋਈ ਵੀ ਗਾਣੇ ਜਿਹੜੇ ਕਿ ਇੰਟੈਲੈਕਟ ਜਿਹਦੇ ਵਿੱਚ ਹੋਵੇ, ਜਾਂ ਜਿਵੇਂ ਇਰਾਨੀ ਲੋਕ ਕਿਤਾਬਾਂ ਬਹੁਤ ਪੜ੍ਹਦੇ ਨੇ, ਸਾਡੇ ਵਿੱਚ ਵੀ ਉਹ ਸਾਰਾ ਕੁਝ ਸੀਗਾ, ਕਿਉਂਕਿ ਸਾਡੇ ਬਾਬੇ ਨੇ ਤੇ ਸਾਨੂੰ, ਹੈ ਨਾ। ਸੋ ਮੈਨੂੰ ਲੱਗਦਾ ਕਿ ਸਾਨੂੰ ਥੋੜ੍ਹਾ ਥੋੜ੍ਹਾ ਪੜ੍ਹਨਾ ਸ਼ੁਰੂ ਕਰਨਾ ਚਾਹੀਦਾ, ਬੁੱਕ ਰੀਡਿੰਗ, ਕੁਛ ਵੀ ਭਾਵੇਂ ਇੱਕ ਪੰਨਾ ਡੇਲੀ ਦਾ ਪੜ੍ਹੀਏ, ਉਹਦਾ ਬਹੁਤ ਫਾਇਦਾ ਹੁੰਦਾ, ਉਹਦੇ ਨਾਲ ਤੁਹਾਡੇ ਅੰਦਰ ਠਹਿਰਾਵ ਵੀ ਆਉਂਦਾ।